ਉਹ ਮਾੜਾ ਬੋਲ ਜੇ ਜ਼ੁਬਾਨ ਵਿੱਚੋਂ ਕੱਢਤਾ, ਵੇਖੀਂ ਫੇਰ ਪਛਤਾਉਣਗੇ। ਉਹ ਮਾੜਾ ਬੋਲ ਜੇ ਜ਼ੁਬਾਨ ਵਿੱਚੋਂ ਕੱਢਤਾ, ਵੇਖੀਂ ਫੇਰ ਪਛਤਾਉਣਗੇ।
ਨੇ ਇੱਕ ਇੱਕ ਕਰਕੇ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰੀ ਦੇਣੀ ਹੈ। ਔਰ ਵਰਲਡ ਫੇਮਸ ਖੂਬਸੂਰਤ ਆਵਾਜ਼ ਜਨਾਬ ਰੰਧਾਵਾ ਬ੍ਰਦਰਜ਼, ਰੰਮੀ ਰੰਧਾਵਾ। ਔਰ ਤੋ ਮੈਂ ਇੱਕ ਵਾਰ ਫੇਰ ਗੁਜ਼ਾਰਿਸ਼ ਕਰਾਂਗਾ ਕਿ ਇਸ ਖੂਬਸੂਰਤ ਮੰਚ ਦਾ
ਹਾਂ, ਥੋੜ੍ਹਾ ਜਿਹਾ ਲੈਵਲ ਕਰ ਦਿਓ, ਪ੍ਰੈਸ਼ਰ ਜਿਹਾ ਦੇ ਦਿਓ, ਮਿੰਟ ਮਿੰਟ ਦੇ ਦਿਓ।
ਤਾਂ ਖੈਰ, ਇਸ ਦੇ ਨਾਲ ਹੀ ਸਾਡੇ ਲੱਖਾ ਭਾਜੀ ਇੱਕ
ਹੈਲੋ, ਬੜੀ ਧੰਨਵਾਦ ਕਰਦੇ ਸਾਰੇ ਕਲਾਕਾਰਾਂ ਨੂੰ, ਤੁਸੀਂ ਮਾਣ ਸਤਿਕਾਰ ਬਖਸ਼ਦੇ ਹੋ।
ਕੀ ਨਾਂ ਤੁਹਾਡਾ? ਕੁਲਵੰਤ ਸਿੰਘ। ਪਿੰਡ ਸਾਡਾ ਆਧੀ ਹੈ ਜੀ, ਜ਼ਿਲ੍ਹਾ ਜਲੰਧਰ ਵਿੱਚ ਜਿਹੜਾ ਪੈਂਦਾ। ਸਾਡੇ ਇੱਥੇ ਦਰਬਾਰ ਬਾਬਾ ਮਟ ਸਾਹਿਬ ਤੇ ਮੇਲਾ ਪਿਛਲੇ 14 ਸਾਲ ਤੋਂ ਅਸੀਂ ਮਨਾ ਰਹੇ ਹਾਂ, ਜਿਹਦੇ ਵਿੱਚ ਅਨੇਕਾਂ ਕਲਾਕਾਰ, ਸਿੰਗਰ ਗਾ ਕੇ ਗਏ ਨੇ। ਇੱਥੋਂ ਬਾਬਾ ਜੀ ਦੇ ਦਰਬਾਰ ਤੇ ਦੂਰਾਂ ਦੂਰਾਂ ਤੋਂ ਸੰਗਤਾਂ ਆਉਂਦੀਆਂ ਨੇ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਉਹ ਬੇਅੰਤ ਇੱਥੇ ਲੰਗਰ ਲਾਉਂਦੇ ਨੇ। ਸੋ ਸਾਰੀਆਂ ਸੰਗਤਾਂ ਦਾ ਪ੍ਰਬੰਧਕ ਕਮੇਟੀ ਵੱਲੋਂ ਮੇਲੇ ਵਿੱਚ ਸੇਵਾ ਪਾਈ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੀਆਂ ਸੰਗਤਾਂ ਨੂੰ ਅਸੀਂ ਇਸ 14ਵੇਂ ਮੇਲੇ ਤੇ ਜੀ ਆਇਆਂ ਕਹਿੰਦੇ ਹਾਂ। ਇਸ ਮੇਲੇ ਵਿੱਚ ਸਾਡੇ ਕਾਮਰੇਡ ਸੰਤੋਖ ਸਿੰਘ ਜੀ ਜੋ ਸਵਰਗਵਾਸ ਹੋ ਗਏ, ਉਹਨਾਂ ਦਾ ਬਹੁਤ ਯੋਗਦਾਨ ਸੀ। ਉਹਨਾਂ ਤੋਂ ਬਾਅਦ ਹੁਣ ਉਹਨਾਂ ਦੇ ਬੇਟੇ ਪ੍ਰਗਟ ਸਿੰਘ ਜੀ ਜਰਮਨੀ ਵਾਲੇ ਅਤੇ ਜਰਨੈਲ ਸਿੰਘ ਜੀ ਚੌਧਰੀ ਸਾਹਿਬ, ਹਰਨੇਕ ਸਿੰਘ ਜੀ, ਲਖਵਿੰਦਰ ਸਿੰਘ ਜੀ, ਕਾਮਰੇਡ ਸੰਤੋਖ ਸਿੰਘ ਜੀ ਜੋ ਕਿ ਨਹੀਂ ਰਹੇ ਹੁਣ, ਉਹਨਾਂ ਦੇ ਨਾਲ ਸਾਡੇ ਨਾਲ ਹੁਣ ਇਸ ਵੇਲੇ ਕਰ ਰਹੇ ਨੇ ਕਾਮਰੇਡ ਨਿਰਮਲ ਸਿੰਘ ਜੀ ਜੋ ਕੈਨੇਡਾ ਗਏ ਹੋਏ ਨੇ ਹੁਣ। ਸੋ ਹਰਨੇਕ ਸਿੰਘ ਜੀ ਪੰਚ ਸਾਹਿਬ, ਸਾਬਕਾ ਪੰਚ ਨੇ, ਤੇ ਹੋਰ ਸਾਡੇ ਨਾਲ ਬਲਦੇਵ ਕੁਮਾਰ ਗੋਰਾ ਜੀ, ਬਲਵੰਤ ਸਿੰਘ ਜੀ ਅਤੇ ਜਸਵਿੰਦਰ ਸਿੰਘ ਮੱਧੂ ਜੀ ਤੇ ਸੋਨਾ ਪੰਚ ਸੁਖਦੇਵ ਸਿੰਘ ਜੀ ਸਾਬਕਾ ਪੰਚ ਆ, ਤੇ ਸਾਰੇ ਹੀ ਨਗਰ ਆਧੀ, ਪੰਡੋਰੀ ਅਤੇ ਸ਼ਾਹਪੁਰ ਸਾਰੀਆਂ ਸੰਗਤਾਂ ਦਾ ਬਹੁਤ ਮੇਲੇ ਵਿੱਚ ਯੋਗਦਾਨ ਆ, ਜਿਨ੍ਹਾਂ ਵਿੱਚ ਇਹ ਗੋਪੀ ਮਾਲੂਪੁਰ, ਓਂਕਾਰ ਸਿੰਘ ਜੀ ਮਾਲੂਪੁਰ, ਸਾਰੀਆਂ ਸੰਗਤਾਂ ਦਾ ਬੇਹੱਦ ਯੋਗਦਾਨ ਹੈ। ਸੋ ਸਾਰੀਆਂ ਸੰਗਤਾਂ ਦਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਅਤੇ ਪ੍ਰਬੰਧਕ ਕਮੇਟੀ ਵੱਲੋਂ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਧੰਨਵਾਦ।
ਕੀ ਨਾਮ ਆਪਣਾ ਜੀ?
ਬਲਦੇਵ ਕੁਮਾਰ।
ਭਾਈ, ਇਸ ਪਿੰਡ ਦਾ ਕੀ ਨਾਮ ਆ ਜਿੱਥੇ ਇਹ ਸਾਲਾਨਾ ਜੋੜ ਮੇਲਾ ਲੱਗ ਰਿਹਾ?
ਪਿੰਡ ਆਧੀ, ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ।
ਠੀਕ ਹੈ। ਤੇ ਭਾਈ, ਕਿੰਨਾ ਟਾਈਮ ਹੋ ਗਿਆ ਤੇ ਮੇਲਾ ਚੱਲਦੇ ਨੂੰ?
14 ਸਾਲ ਤੋਂ ਮੇਲਾ ਚੱਲ ਰਿਹਾ ਇਸ ਪਿੰਡ ਵਿੱਚ।
ਠੀਕ ਹੈ ਜੀ। ਇਸ ਮੇਲੇ ਵਿੱਚ ਕਿਹੜੇ ਕਿਹੜੇ ਕਲਾਕਾਰ ਅੱਜ ਗਾਉਣ ਵਾਲੇ ਆਏ?
ਮੇਲੇ ਦੇ ਵਿੱਚ ਲਾਭ ਹੀਰਾ, ਜਸਵਿੰਦਰ ਬਰਾੜ, ਸਾਡੇ ਆਪਣੇ ਨਗਰ ਦੇ ਜਸਵੀਰ ਸ਼ੀਰਾ ਜੀ ਤੇ ਪਾਲੀ ਤੇਤਵਾਲੀਆ, ਕਨਵਰ ਗਰੇਵਾਲ, ਗੁਰਮੀਤ ਮੀਤ, ਹੋਰ ਸੁਖਵਿੰਦਰ ਸੁੱਖੀ, ਇਸ ਤਰ੍ਹਾਂ ਬਹੁਤ ਸਾਰੇ ਕਲਾਕਾਰ।
ਹਾਂਜੀ,
ਹਰ ਸਾਲ ਨਵੇਂ ਤੋਂ ਨਵਾਂ ਸਿੰਗਰ ਅਸੀਂ ਬੁਲਾ ਰਹੇ ਹਾਂ।
ਭਾਜੀ, ਮੇਲੇ ਵਿੱਚ ਕੋਈ ਛਿੰਝ ਮੁਕਾਬਲਾ ਵੀ ਹੁੰਦਾ ਵਾ?
ਨਹੀਂ ਭਾਜੀ, ਪਹਿਲਾਂ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ ਸੀਗਾ, 2 ਸਾਲ ਤੋਂ ਅਸੀਂ ਬੰਦ ਕਰ ਦਿੱਤਾ।
ਅੱਛਾ ਅੱਛਾ ਜੀ। ਤੇ ਇਸ ਮੇਲੇ ਵਿੱਚ NRI ਭਰਾਵਾਂ ਦਾ ਵੀ ਕਾਫੀ ਯੋਗਦਾਨ ਹੋਣਾ?
ਹਾਂਜੀ, NRI ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ।
ਅੱਛਾ ਜੀ।
ਹਾਂਜੀ, NRI ਵੀਰਾਂ ਦੇ ਸਹਿਯੋਗ ਨਾਲ ਮੇਲਾ ਨੇਪਰੇ ਚੱਲ ਰਿਹਾ।
ਤੁਸੀਂ ਜਿਹੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਇਹੀ ਮੈਸੇਜ ਦੇਵਾਂਗੇ ਵੀ ਮੇਲਾ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਸੰਗਤਾਂ ਨੂੰ ਬੇਨਤੀ ਹੈ ਕਿ ਹਰ ਸਾਲ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਣ ਤੇ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚਣ। ਇਹੀ ਸਾਡੀ ਬੇਨਤੀ ਹੈ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ।
ਠੀਕ ਹੈ।